ਵੀ ਨਹੀਂ ਰਹੇ ਸੀਗੇ ਤਾਂ ਤੁਹਾਨੂੰ ਇਸ ਗੱਲ ਦਾ ਪਤਾ ਜੁਗਾ ਕਿ ਉਹ ਕਾफी ਸਮੇਂ ਤੋਂ ਬਣ ਹਾਂਜੀ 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 ਇਹ ਸੀ ਹਸਪੀਟਲ ਵੀ ਮਿਲ ਕੇ ਆਂ ਜਮਾਨੂੰ ਵੈਸੇ ਵੀ ਨਜ਼ਰ ਆਉਂਦੇ ਸੀ ਐਸੀ ਪਰ ਇਹ ਨਹੀਂ ਉਮੀਦ ਸੀ ਕਿ ਵੀ ਉਹ ਇੰਨੀ ਚਲਦੀ ਆ ਸਾਨੂੰ ਕੋਈ ਗੱਲ ਹੋ ਜੇ ਮੈਂ ਹਸਪੀਟਲ ਦੇ ਵਿੱਚ ਇਹ ਕਰਮਜੀਤ ਜੀ ਜਿੱਦਾਂ ਮੈਂ ਜ਼ਿਕਰ ਕੀਤਾ ਗੀਪੀ ਭਾਜ ਨੂੰ ਪੁੱਛਿਆ ਕਿ ਨਾ ਮੇਨ ਮਿੱਤਲ ਸਾਹਿਬ ਨਾਲ ਸਕਿੱਪਤਾ ਲਿਖੇ ਜਾਂਦੀ ਹੈ ਤੇ ਉਹ ਫਿਰ ਡਾਇਰੈਕਟਰ ਸਾਹਿਬ ਕੋਲ ਵੀ ਚਲੇ ਗਿਆ ਬੈਠ ਕੇ ਡਾਇਰੈਕਸ਼ਨ ਵੀ ਕਹਿੰਦੇ ਪਾਰਟਿਸਿਪੇਟ ਕਰਨਾ ਡਿਸਕਸ ਕਰਨਾ ਲੰਬਾ ਲੰਮਾ ਇਹ ਬਹੁਤ ਵਿਰਲੇ ਹੀ ਇਦਾਂ ਦੀ ਹੁੰਦਾ ਬਿਲਕੁਲ ਜੀ ਇੰਨਾ ਲੰਮਾ ਸਮਾਂ ਟੌਪ ਤੇ ਰਹਿਣਾ ਮੈਂ ਮੇਰੇ ਖਿਆਲ ਵੀ ਬਹੁਤ ਬਚਪਨ ਚੋਂ ਦੇਖਿਆ 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗ੍ਰੋ ਹੀ ਕੀਤਾ ਸੀ ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ ਪਰ ਟੌਪ 'ਚ ਹੀ ਰਹੇ ਨੇ ਜੀ ਉਹ ਐਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਰ ਸਾਲ ਘਾਟਾ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਹੈਗੀਆਂ ਜਿਵੇਂ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ ਨੇ ਇਹ ਕੇ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਨਹੀਂ ਜੀ ਨਹੀਂ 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 ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਿ ਵੀ ਤੂੰ ਚੋਟਾ ਉਹ ਉੱਪਰ ਹੀ ਜਾ ਕੇ ਰੱਖ ਦਿੰਦੇ ਉਹ ਇਹ ਨੰਬਰ ਦਾ ਸਿੱਖਰ ਦਾ ਇਹਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ ਇਹ ਪੱਲਾ ਸਾਹਿਬ ਉਹ ਅਜਦਾ ਦੌਰ ਜੁਵੈਨਟੀ ਬੈਂਡ ਦਾ ਇੱਕ ਦੌਰ ਸੀਗਾ ਜੁਵੈਨਟੀ ਬੈਂਡ ਦੇ ਟੋਪੇ ਹੋ ਕੇ ਤੁਸੀਂ ਸ਼ੂਟਿੰਗ ਕਰ ਰਹੇ ਹੋ ਜੀ ਜੀ ਹੈ ਨਾ ਜਾ ਕੇ ਕਪੜੇ ਬਦਲ ਕੇ ਚੇਂਜ ਕਰਨਾ ਬੈਠੇ ਰਹਿਣਾ ਗਰਮੀਾਂ 'ਚ ਉਹ ਦੌਰ ਤੇ ਲੈ ਕੇ ਦੌਰ ਤੱਕ ਪੱਲਾ ਸਾਹਿਬ ਕਹਿੰਦੇ ਪੋਸਟਾਂ ਵੀ ਇਦਾਂ ਹੀ ਸੀਗੀ ਹੁਣ ਵੀ ਇਦਾਂ ਨਹੀਂ ਬਿਲਕੁਲ ਜੀ ਪੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰੇ ਖਿਆਲ 92-95 ਤੋਂ ਉਹਨਾਂ ਨੂੰ ਜਾਣਦਾ ਸੀਗਾ ਜੇ ਜਦੋਂ ਅਸੀਂ ਫੀਲਡ ਵਿੱਚ ਵੀ ਨਹੀਂ ਸੀਗੇ ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ ਉਨੇ ਹੀ ਵਧੀਆ ਅੱਜ ਸਰ ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ ਮੇਰੇ ਹਸਪੀਟਲ 'ਚ ਹੋਈ ਸੀ ਜੀ ਜੋ ਪਿਛਲੇ